ਹੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਾਂ ਕਿਹੜੇ ਪਿੰਡ ਖੜੇ ਆ ਤੇ ਇਹ ਕਿਹੜੇ ਪਾਸੇ ਪੈਂਦਾ ਜੀ?
ਆਪਾਂ ਜੀ ਪਿੰਡ ਆਪਣਾ ਹੈਗਾ ਵਾੜਾ ਵਰਿਆਮ ਸਿੰਘ ਵਾਲਾ, ਤਹਿਸੀਲ ਜੀਰਾ। ਇਹ ਖੋਸਾ ਦਲ ਸਿੰਘ ਤੋਂ ਤਲਵੰਡੀ ਭਾਈ ਰੋਡ ਤੇ ਅਮ, ਅਹ, ਪੈਂਦਾ, ਨਾਲ ਹਰਦਾਸੇ ਦੇ ਨਾਲ ਵਾੜਾ ਵਰਿਆਮ ਸਿੰਘ ਵਾਲਾ, ਤਲਵੰਡੀ ਭਾਈ ਖੋਸਾ ਦਲ ਸਿੰਘ ਰੋਡ ਤੇ ਹਰਦਾਸੇ ਦੇ ਨਾਲ ਆ।
ਠੀਕ ਹੈ ਬਾਈ ਜੀ।
ਤਲਵੰਡੀ ਤੋਂ ਨੌਂ ਕਿਲੋਮੀਟਰ ਤੇ ਹ- ਖੋਸਾ ਦਲ ਸਿੰਘ ਤੋਂ ਸੱਤ ਕਿਲੋਮੀਟਰ।
ਠੀਕ ਹੈ ਜੀ। ਤੇ ਬਾਈ ਜੀ, ਆਪਣੇ ਕੋਲੇ ਕੀ ਕੀ ਵੈਰਾਈਟੀ ਹੈ, ਕਿਹੜੀਆਂ ਕਿਹੜੀਆਂ ਪਨੀਰੀਆਂ ਆਪਣੇ ਕੋਲੇ, ਮਾੜਾ ਜਿਹਾ ਦੱਸਿਓ ਵਿਸਥਾਰ ਨਾਲ।
ਵੀਰ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਕੋਲੇ ਗੋਭੀ ਆ ਪਚਾਸੀ ਨੰਬਰ ਚਾਲੂ ਆ ਅਡਵਾਂਟਾ ਦੀ, ਤੇ ਟਮਾਟਰ ਦੀ ਪਨੀਰੀ ਆਪਣੇ ਕੋਲੇ ਹੈਗੀ ਆ, ਬੈਂਗਣੀ ਹੈ, ਮਿਰਚ ਆ, ਸਾਰੀਆਂ ਵੈਰਾਈਟੀਆਂ ਇਹ ਚ ਹੈਗੀਆਂ ਜਿਹੜੀਆਂ ਢਕੀਆਂ ਵੀ ਆ ਆਪਣੇ ਕੋਲੇ। ਤੇ ਪਿੱਛੇ ਆਪਣੇ ਕੋਲੇ ਦੇਸੀ ਪਿਆਜ਼ ਆ ਇੱਧਰ ਨੂੰ। ਇਹ ਹਾਂਜੀ।
ਠੀਕ ਹੈ ਬ- ਠੀਕ ਹੈ ਬਾਈ ਜੀ। ਤੇ ਕਿੰਨਾ ਪਿਆਜ਼ ਆਪਾਂ ਦੇ ਸਕਦੇ ਹਾਂ ਜੀ, ਕਿੰਨੀ ਤਰੀਕ ਤੋਂ ਪਟਾਈ ਸ਼ੁਰੂ ਆ ਪਿਆਜ਼ ਦੀ ਪਨੀਰੀ ਦੀ?
ਪਿਆਜ਼ ਦੀ ਪਨੀਰੀ ਦੀ ਵੀਰ ਜੀ ਆਪਾਂ ਪੱਚੀ ਦਸੰਬਰ ਤੋਂ ਸਟਾਰਟ ਕਰਾਂਗੇ।
ਠੀਕ ਹੈ ਜੀ।
ਪਿਆਜ਼ ਉਧਰ ਪਿੱਛੇ ਤਿਆਰ ਹੈ ਛੋਟਾ, ਉਧਰ ਇੱਕ ਪੈੜਾ ਹੈਗਾ ਗੇਤਾ ਮੂਰੇ, ਉਹ ਪੱਚੀ ਦਸੰਬਰ ਤੋਂ ਸ਼ੁਰੂ ਕਰ ਦੇਣਾ। ਤੇ
ਤੇ ਬਾਈ ਜੀ, ਸਹੀ ਮਾਇਨੇ 'ਚ ਆਪਾਂ ਨੂੰ ਕਦੋਂ ਲਾਉਣਾ ਚਾਹੀਦਾ ਪਿਆਜ਼?
ਸਹੀ ਮੈਨੇ ਤਾਂ ਵੀਰ ਜੀ ਆਪਾਂ ਨੂੰ ਜਿਹੜਾ ਦੇਸੀ ਪਿਆਜ਼ ਹੈ ਜਨਵਰੀ 'ਚ ਹੀ ਸਟਾਰਟ ਕਰਨਾ ਚਾਹੀਦਾ, ਪਹਿਲੀ ਜਨਵਰੀ ਤੋਂ ਬੈਟਰ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਧਰ ਆਪਣੇ ਕੋਲੇ ਵੱਲਾਂ ਵੀ ਸਾਰੀਆਂ ਭਰੀਆਂ ਹੋਈਆਂ, ਜੇ ਕਿਸੇ ਵੀਰ ਨੂੰ ਲੋੜ ਹੋਵੇ ਵੱਲਾਂ, ਕੱਦੂ ਕਰੇਲੇ ਆ, ਸਾਰਾ ਕੁਝ ਹੈਗਾ।
ਠੀਕ ਹੈ ਬਾਈ ਜੀ। ਤੇ ਇਹ ਪਿੰਡ ਆ ਕੇ ਕਿਹੜੇ ਪਾਸੇ ਹੈ ਜੀ ਆਪਣੀ ਨਰਸਰੀ?
ਪਿੰਡ ਆ ਕੇ ਇਹ ਵਾੜਾ ਵਰਿਆਮ ਸਿੰਘ ਵਾਲੇ ਆ ਕੇ ਕਰਮੂ ਵਾਲੇ ਰਾਹ ਤੇ ਆ, ਕੱਚੇ ਦੇ ਪਿੰਡ ਦੇ ਨਾਲ ਵਿੱਚ ਹੀ ਆ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਤੁਸੀਂ ਆਪਦਾ ਨੰਬਰ ਦੱਸ ਦਿਓ ਜੀ।
ਨੰਬਰ ਹੈਗਾ ਜੀ ਆਪਣਾ ਅਠਾਨਵੇਂ ਪੰਜ ਸੌ ਉਨਾਹਠ ਨੱਬੇ ਤਿੰਨ ਸੌ ਚੌਵੀ, ਛਿਆਨਵੇਂ ਚਾਰ ਤਰੇਹਠ ਤੇ ਨੱਬੇ ਤਿੰਨ ਸੌ ਚੌਵੀ।
ਧੰਨਵਾਦ ਬਾਈ ਜੀ।